ਆਹ ਦੇਖੋ ਵੀਰ ਨਾ ਸਾਈਕਲ ਦੀ ਕਿੰਨੀ ਸੰਭਾਲ ਰੱਖਦਾ ਯਾਰ। ਜ਼ਰੂਰੀ ਨਹੀਂ ਹੁੰਦਾ ਬਈ ਵੱਡੀਆਂ ਚੀਜ਼ਾਂ ਦੇ ਨਾਲ ਹੀ ਸਕੂਨ ਮਿਲਦਾ ਯਾਰ। ਆਹ ਵੀਰ ਨੂੰ ਤਾਂ ਨਾ ਸਾਈਕਲ ਦੇ ਨਾਲ ਹੀ ਸਕੂਨ ਆ ਯਾਰ। ਦੇਖੋ ਕਿਵੇਂ ਬੁਲਟ ਵਾਂਗੂ ਸਜਾ ਕੇ ਰੱਖਦਾ ਆਪਣੇ ਸਾਈਕਲ ਨੂੰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ। ਆਹ ਸੇਵੀਆਂ ਕੱਢਣ ਦੇ ਲਈ ਦੇਖੋ ਯਾਰ ਵੀਰ ਨੇ ਕਿਵੇਂ ਜੁਗਾੜ ਤਿਆਰ ਕੀਤਾ ਯਾਰ। ਮੋਟਰਸਾਈਕਲ ਦਾ ਸਹਾਰਾ ਲੈ ਕੇ ਨਾ ਬਾਈ ਦੇਖੋ ਕਿੰਨੀਆਂ ਵਧੀਆ ਸੇਵੀਆਂ ਵੱਟ ਰਿਹਾ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ। ਭੱਠਿਆਂ ਦੇ ਵਿੱਚੋਂ ਨਾ ਟਰੈਕਟਰਾਂ ਦੇ ਇੱਟਾਂ ਢੋਂਦੇ ਤਾਂ ਬਥੇਰੇ ਦੇਖੇ ਨੇ ਯਾਰ, ਆਹ ਗੱਡੀਆਂ ਦੇ ਉੱਤੇ ਇੱਟਾਂ ਢੋਂਦੇ ਨਾ ਪਹਿਲੀ ਵਾਰ ਦੇਖੇ ਨੇ ਯਾਰ। ਦੇਖੋ ਕਿਹੜੇ ਹਿਸਾਬ ਨਾਲ ਲੱਦੀ ਬੈਠੇ ਨੇ ਗੱਡੀਆਂ ਨੂੰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ। ਐਵੇਂ ਥੋੜੀ ਆਖਿਆ ਬਈ ਪਿੰਡਾਂ ਵਾਲੇ ਬਹੁਤ ਜੁਗਾੜੀ ਹੁੰਦੇ ਨੇ। ਆਹ ਦੇਖੋ ਪਤੰਦਰ ਨੇ ਨਾ ਗੱਡੀ ਦੇ ਮਗਰ ਤਵੀਆਂ ਪਾ ਲਈਆਂ ਯਾਰ। ਕੀ ਕਹਿਣਾ ਚਾਹੋਗੇ ਯਾਰ, ਦੱਸਿਓ ਜਰੂਰ ਕਮੈਂਟ ਕਰਕੇ। ਸ਼ੌਂਕ ਤਾਂ ਯਾਰ ਇਹਨੂੰ ਕਹਿੰਦੇ ਨੇ ਯਾਰ। ਸ਼ੌਂਕ ਪੂਰੇ ਕਰਨ ਦੇ ਲਈ ਹਿੰਮਤ ਵੀ ਹੋਣੀ ਚਾਹੀਦੀ ਹੈ ਯਾਰ। ਦੇਖੋ ਵੀਰ ਨੇ ਕਿੰਨੀ ਸੋਹਣੀ ਚੀਜ਼ ਤਿਆਰ ਕਰਤੀ ਯਾਰ, ਕਿੰਨੀ ਘੈਂਟ ਚੀਜ਼ ਤਿਆਰ ਕੀਤੀ ਹੈ ਯਾਰ ਵੀਰ ਨੇ। ਕੀ ਕਹਿਣਾ ਚਾਹੋਗੇ, ਦੱਸਿਓ ਜਰੂਰ ਕਮੈਂਟ ਕਰਕੇ ਯਾਰ। ਆ ਔਰਤਾਂ ਨਾਲ ਤਾਂ ਬਈ ਬੜੀ ਭੈੜੀ ਹੋਈ ਯਾਰ। ਦੇਖੋ ਉਧਰੋਂ ਕੁੱਕਰ ਦਾ ਢੱਕਣ ਫਸ ਗਿਆ ਤੇ ਔਰਤਾਂ ਨੂੰ ਮੈਨੂੰ ਐਂ ਲੱਗਦਾ ਬਈ ਭੁੱਖ ਵੀ ਬਹੁਤ ਲੱਗੀ ਹੋਣੀ ਆ, ਜਿਹੜੇ ਹਿਸਾਬ ਨਾਲ ਮੱਥਾ ਮਾਰੀ ਜਾਂਦੀਆਂ ਯਾਰ। ਚਮਚੇ ਨਾਲ ਮਾੜੇ ਮੋਟੇ ਨਿਕਲਦੇ ਆ। ਆਹ ਕੁੱਕਰ ਨੂੰ ਦੇਖੋ ਕਿਹੜੇ ਹਿਸਾਬ ਨਾਲ ਘੜੀਸੀ ਫਿਰਦੀਆਂ ਔਰਤਾਂ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਦੋਸਤਾਂ ਨੇ ਦੇਖੋ ਆਪਣੇ ਦੋਸਤ ਦਾ ਨਾ ਪਹਿਲੀ ਵਾਰ ਜਨਮ ਦਿਨ ਮਨਾਇਆ ਸੀਗਾ ਤੇ ਪਤੰਦਰ ਦੇਖੋ ਕਿਹੜੇ ਹਿਸਾਬ ਨਾਲ ਖਾ ਰਿਹਾ ਕੇਕ ਨੂੰ, ਟੁੱਟ ਕੇ ਪੈ ਗਿਆ। ਐਡਾ ਹੋ ਗਿਆ ਸੀਗਾ, ਕਦੇ ਜਨਮ ਦਿਨ ਨਹੀਂ ਮਨਾਇਆ ਹੋਣਾ ਇਹਨੇ, ਤੇ ਦੇਖੋ ਕਿਹੜੇ ਹਿਸਾਬ ਨਾਲ ਰੀਝਾਂ ਪੂਰੀਆਂ ਕਰਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।